ਸੋ ਫੋਰਟਿਸ ਤੋਂ ਅਸੀਂ ਲਗਾਤਾਰ ਬਣੇ ਹੋਏ ਹਾਂ, ਤੁਹਾਡੇ ਤੱਕ ਅਪਡੇਟਸ ਪਹੁੰਚਾ ਰਹੇ ਹਾਂ ਰਾਜਵੀਰ ਜਵੰਦਾ ਦੀ ਹੈਲਥ ਨੂੰ ਲੈ ਕੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਗਿੱਪੀ ਗਰੇਵਾਲ ਤੇ ਨੀਰੂ ਬਾਜਵਾ ਪਹੁੰਚੇ ਨੇ ਉਹਨਾਂ ਦਾ ਹਾਲ ਜਾਣਨ ਦੇ ਲਈ, ਕਿਉਂਕਿ ਰਾਜਵੀਰ ਜਵੰਦਾ ਅ, ਹਾਲੇ ਆਈਸੀਯੂ ਦੇ ਵਿੱਚ ਨੇ, ਲੇਕਿਨ ਪਹਿਲਾਂ ਨਾਲੋਂ ਬਹੁਤ ਬੈਟਰ ਕੰਡੀਸ਼ਨ ਉਹਨਾਂ ਦੀ ਜਿਹੜੀ ਦੱਸੀ ਜਾ ਰਹੀ ਹੈ। ਕੱਲ ਦੀ ਕ੍ਰਿਟੀਕਲ ਕੰਡੀਸ਼ਨ ਦੇ ਨਾਲੋਂ ਅੱਜ ਰਾਜਵੀਰ ਜਵੰਦਾ ਦੀ ਹਾਲਤ ਥੋੜੀ ਠੀਕ ਦੱਸੀ ਜਾ ਰਹੀ ਹੈ। ਹਾਲਾਂਕਿ ਬਾਡੀ ਦੀ ਕੋਈ ਮੂਵਮੈਂਟ ਨਹੀਂ ਹੋ ਰਹੀ, ਲੇਕਿਨ ਉਹਨਾਂ ਦਾ ਬਲੱਡ ਪ੍ਰੈਸ਼ਰ ਕੰਟਰੋਲ 'ਚ ਹੈ, ਉਹਨਾਂ ਦਾ ਹਾਰਟ ਰੇਟ ਕੰਟਰੋਲ 'ਚ ਹੈ ਔਰ ਰਿਸਪੌਂਡ ਕਰ ਰਹੇ ਨੇ ਬੇਸਿਕਲੀ ਉਹ। ਤੇ ਪਰਮਾਤਮਾ ਕਰੇ ਕਿ ਉਹ ਜਲਦੀ ਠੀਕ ਹੋਣ ਤੇ ਆਪਣੇ ਘਰੇ ਵਾਪਸ ਜਾਣ, ਕਿਉਂਕਿ ਦੁਆਵਾਂ ਨੇ, ਅਰਦਾਸਾਂ ਨੇ, ਕਲਾਕਾਰ ਕਰ ਰਹੇ ਨੇ ਲਗਾਤਾਰ ਲਗਾਤਾਰ। ਲੇਕਿਨ ਤੁਹਾਨੂੰ ਜਾਣਕਾਰੀ ਲਈ ਇਹ ਵੀ ਦੱਸ ਦਿੰਦੇ ਹਾਂ ਕਿ ਹੁਣ ਉਹਨਾਂ ਦੇ ਹੈਲਥ ਅਪਡੇਟਸ ਦੇ ਲਈ ਦੋ ਵਜੇ ਜੋ ਹੈ ਇੱਕ ਦੁਬਾਰਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾਏਗਾ, ਜਿਸ ਦੇ ਵਿੱਚ ਉਹਨਾਂ ਦੀ ਦੁਬਾਰਾ ਜਿਹੜੇ ਟੈਸਟ ਹੋਏ ਨੇ ਜਾਂ ਜੋ ਵੀ ਅੰਦਰ ਇਲਾਜ ਚੱਲ ਰਿਹਾ ਹੈ, ਉਸ ਨੂੰ ਲੈ ਕੇ ਕੀ ਅਪਡੇਟ ਹੈ, ਉਸ ਦੇ ਬਾਰੇ ਦੋ ਵਜੇ ਜਿਹੜਾ ਹੈ ਡਾਕਟਰਸ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾਏਗਾ, ਜਿਸ ਦੇ ਵਿੱਚ ਪੁਸ਼ਟੀ ਕੀਤੀ ਜਾਏਗੀ ਹਰ ਚੀਜ਼ ਦੀ ਉਹਨਾਂ ਦੀ ਹੈਲਥ ਨੂੰ ਲੈ ਕੇ ਕਿ ਕੀ ਕੰਡੀਸ਼ਨ ਹੈ ਉਹਨਾਂ ਦੀ ਹੁਣ, ਕਿਉਂਕਿ ਅ, ਉਹਨਾਂ ਦੀ ਅੰਦਰ ਜੇਰੇ ਇਲਾਜ ਨੇ, ਬਹੁਤ ਸਾਰੇ ਟੈਸਟ ਵਗੈਰਾ ਚੱਲ ਰਹੇ ਨੇ, ਅੰਡਰ ਟਰੀਟਮੈਂਟ ਨੇ। ਲੇਕਿਨ ਫੈਮਿਲੀ ਥੋੜੀ ਪੋਜ਼ਿਟਿਵ ਹੈ, ਕਲਾਕਾਰ ਪੋਜ਼ਿਟਿਵ ਨੇ, ਬਾਹਰ ਮੀਡੀਆ ਪੋਜ਼ਿਟਿਵ ਹੈ, ਆਮ ਲੋਕ ਪੋਜ਼ਿਟਿਵ ਨੇ, ਕਿਉਂਕਿ ਹਰ ਕੋਈ ਦੁਆ ਕਰ ਰਿਹਾ ਹੈ, ਹਰ ਕੋਈ ਪ੍ਰੇਅਰਸ ਕਰ ਰਿਹਾ ਕਿ ਰਾਜਵੀਰ ਜਵੰਦਾ ਜਲਦ ਤੋਂ ਜਲਦ ਜੋ ਨੇ ਠੀਕ ਹੋ ਕੇ ਘਰ ਪਰਤਨ। ਤੇ ਹੁਣ ਫਿਲਹਾਲ ਦੇ ਲਈ ਬਹੁਤ ਸਾਰੇ ਕਲਾਕਾਰ ਉੱਪਰ ਹੈਗੇ ਨੇ, ਲੇਕਿਨ ਨੀਰੂ ਤੇ ਗਿੱਪੀ ਗਰੇਵਾਲ ਹੁਣ ਪਹੁੰਚੇ ਨੇ।